ਕਈ ਕੁਰਸੀ ਲਈ, ਕਈ ਨੋਟਾਂ ਲਈ, ਕਈ ਅਹੁਦੇ ਲਈ, ਕਈ ਵੋਟਾਂ ਲਈ। ਕਈ ਕੁਰਸੀ ਲਈ, ਕਈ ਨੋਟਾਂ ਲਈ, ਕਈ ਅਹੁਦੇ ਲਈ, ਕਈ ਵੋਟਾਂ ਲਈ। ਇਹ ਦੁਨੀਆ ਮਤਲਬ ਖੋਰਾਂ ਦੀ ਹੋ, ਇਹ ਦੁਨੀਆ ਮਤਲਬ ਖੋਰਾਂ ਦੀ, ਸਭ ਪੈਸੇ ਦੇ ਖਾਊ ਨੇ। ਇੱਥੇ ਸਭ ਵਿਕਾਊ ਬਾਈ ਜੀ, ਇੱਥੇ ਸਭ ਵਿਕਾਊ ਨੇ। ਇੱਥੇ ਸਭ ਵਿਕਾਊ ਬਾਈ ਜੀ, ਇੱਥੇ ਸਭ ਵਿਕਾਊ ਨੇ। ਕਈ ਪੁੱਤਰਾਂ ਦਾ ਮੁੱਲ ਵੱਟਦੇ ਨੇ, ਕਈ ਵੇਚੀ ਜਾਂਦੇ ਧੀਆਂ ਨੂੰ। ਕਈ ਚਿੱਟਾ ਪੂਰਾ ਕਰਨੇ ਲਈ ਮਾਰੀ ਜਾਂਦੇ ਆਪਣੇ ਜੀਆਂ ਨੂੰ। ਕਈ ਪੁੱਤਰਾਂ ਦਾ ਮੁੱਲ ਵੱਟਦੇ ਨੇ, ਕਈ ਵੇਚੀ ਜਾਂਦੇ ਧੀਆਂ ਨੂੰ। ਕਈ ਚਿੱਟਾ ਪੂਰਾ ਕਰਨੇ ਲਈ ਮਾਰੀ ਜਾਂਦੇ ਆਪਣੇ ਜੀਆਂ ਨੂੰ। ਇੱਥੇ ਸਾਊਆਂ ਨੂੰ ਵੱਟੇ ਲੱਗਦੇ ਨੇ ਹੋ, ਇੱਥੇ ਸਾਊਆਂ ਨੂੰ ਵੱਟੇ ਲੱਗਦੇ ਨੇ, ਕੰਜਰਾਂ ਨੂੰ ਆਂਦੇ ਸਾਊ ਨੇ। ਇੱਥੇ ਸਭ ਵਿਕਾਊ ਬਾਈ ਜੀ, ਇੱਥੇ ਸਭ ਵਿਕਾਊ ਨੇ। ਇੱਥੇ ਸਭ ਵਿਕਾਊ ਬਾਈ ਜੀ, ਇੱਥੇ ਸਭ ਵਿਕਾਊ ਨੇ। ਇੱਥੇ ਕਿਹੜਾ ਮਹਿਕਮਾ ਨਹੀਂ ਵਿਕਦਾ, ਲੁੱਟ ਪਾਈ ਰਿਸ਼ਵਤ ਖੋਰਾਂ ਨੇ। ਮੇਰੇ ਦੇਸ਼ ਨੂੰ ਵੇਚ ਕੇ ਖਾ ਜਾਣਾ, ਹੋ ਲੀਡਰ ਬਣ ਗਏ ਚੋਰਾਂ ਨੇ। ਇੱਥੇ ਕਿਹੜਾ ਮਹਿਕਮਾ ਨਹੀਂ ਵਿਕਦਾ, ਲੁੱਟ ਪਾਈ ਰਿਸ਼ਵਤ ਖੋਰਾਂ ਨੇ। ਇਹ ਮੇਰਾ ਦੇਸ਼ ਵੇਚ ਕੇ ਖਾ ਜਾਣਾ, ਹੋ ਲੀਡਰ ਬਣ ਗਏ ਚੋਰਾਂ ਨੇ। ਇੱਥੇ ਮਿਹਨਤ ਦਾ ਮੁੱਲ ਪੈਂਦਾ ਨਹੀਂ, ਇੱਥੇ ਮਿਹਨਤ ਦਾ ਮੁੱਲ ਪੈਂਦਾ ਨਹੀਂ, ਠੱਗ ਹੋ ਗਏ ਬਹੁਤ ਕਮਾਊ ਨੇ। ਇੱਥੇ ਸਭ ਵਿਕਾਊ ਬਾਈ ਜੀ, ਇੱਥੇ ਸਭ ਵਿਕਾਊ ਨੇ। ਇੱਥੇ ਸਭ ਵਿਕਾਊ ਬਾਈ ਜੀ, ਇੱਥੇ ਸਭ ਵਿਕਾਊ ਨੇ।
ਇੱਥੇ ਬਹੁਤੇ ਸਾਧ ਪਖੰਡੀ ਨੇ, ਭਰਮਾਂ ਵਿੱਚ ਪਾਉਂਦੇ ਲੋਕਾਂ ਨੂੰ। ਕਿਹੜੇ ਲੂਣ ਨਾਲ ਲਾਈਏ ਲੋਕੋ ਇਹ ਖੂਨ ਪੀਣੀਆਂ ਜੋਕਾਂ ਨੂੰ। ਇੱਥੇ ਬਹੁਤੇ ਸਾਧ ਪਖੰਡੀ ਨੇ, ਭਰਮਾਂ ਵਿੱਚ ਪਾਉਂਦੇ ਲੋਕਾਂ ਨੂੰ। ਕਿਹੜੇ ਲੂਣ ਨਾਲ ਲਾਈਏ ਲੋਕੋ ਇਹ ਖੂਨ ਪੀਣੀਆਂ ਜੋਕਾਂ ਨੂੰ। ਇਹ ਭਾਈਆਂ ਦੇ ਸਿੰਗ ਵਸਾ ਦਿੰਦੇ, ਇਹ ਭਾਈਆਂ ਦੇ ਸਿੰਗ ਵਸਾ ਦਿੰਦੇ, ਇਹ ਡੱਬੂ ਤਾਂ ਅੱਗ ਲਾਊ ਨੇ। ਇੱਥੇ ਸਭ ਵਿਕਾਊ ਬਾਈ ਜੀ, ਇੱਥੇ ਸਭ ਵਿਕਾਊ ਨੇ। ਇੱਥੇ ਸਭ ਵਿਕਾਊ ਬਾਈ ਜੀ, ਇੱਥੇ ਸਭ ਵਿਕਾਊ ਨੇ। ਲਓ ਬਾਈ ਜੀ, ਤੁਹਾਡੇ ਸਾਹਮਣੇ ਇੱਕ ਚੰਗੀ ਗੀਤ ਦੀ ਸ਼ੁਰੂਆਤ ਕੀਤੀ ਹੈ। ਜਿਵੇਂ ਕਿ ਬਹੁਤਾਤ ਗਿਣਤੀ ਵਿੱਚ ਆਪਾਂ ਵੇਖਦੇ ਹਾਂ, ਜਿਹੜੀਆਂ ਬਹੁਤੀਆਂ ਗੰਦੀਆਂ ਮੰਦੀਆਂ ਰੀਲਾਂ ਹੁੰਦੀਆਂ ਨੇ ਜਾਂ ਗੀਤ ਹੁੰਦੇ ਨੇ, ਉਹਨਾਂ ਨੂੰ ਆਪਾਂ ਬੜਾ ਸ਼ੇਅਰ ਕਰਦੇ ਹਾਂ, ਬੜੇ ਲਾਇਕ ਕਰਦੇ ਹਾਂ। ਆਪਾਂ ਫਿਰ ਦੂਜਿਆਂ ਦੇ ਵਿੱਚ ਦੋਸ਼ ਕੱਢਦੇ ਹਾਂ ਕਿ ਭਾਈ ਤੁਸੀਂ ਚੰਗੀਆਂ ਚੀਜ਼ਾਂ ਪੇਸ਼ ਨਹੀਂ ਕਰਦੇ। ਪਰ ਜੇ ਤੁਸੀਂ ਚੰਗੀਆਂ ਚੀਜ਼ਾਂ ਨੂੰ ਸਪੋਰਟ ਕਰੋਗੇ ਤਾਂ ਲੋਕ ਵੀ ਫਿਰ ਚੰਗੀਆਂ ਚੀਜ਼ਾਂ ਵਾਲੇ ਪਾਸੇ ਹੀ ਆਉਣਗੇ। ਜੇ ਤੁਸੀਂ ਆਪਾਂ ਸਾਰੇ ਗੰਦਮੰਦ ਹੀ ਪੇਸ਼ ਕਰਦੇ ਰਹੇ ਅਤੇ ਗੰਦਮੰਦ ਨੂੰ ਅੱਗੇ ਭੇਜਦੇ ਰਹੇ, ਫਿਰ ਲੋਕ ਉਸੇ ਤਰ੍ਹਾਂ ਫਿਰ ਗੰਦਮੰਦ ਹੀ ਪੇਸ਼ ਕਰਦੇ ਨੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਚੰਗੀਆਂ ਸੋਚਾਂ ਨੂੰ, ਚੰਗਿਆਂ ਗੀਤਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਕਿ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਚੰਗੀ ਗੱਲ ਜਾਂ ਚੰਗੇ ਗੀਤ ਜਾਂ ਚੰਗੀ ਸੋਚ ਲੋਕਾਂ ਤੱਕ ਪਹੁੰਚੇ। ਧੰਨਵਾਦ ਜੀ।